17 ਮਾਡਲ ਟਰੈਕਟਰ ਹੈ ਜੀ।
ਠੀਕ ਹੈ ਜੀ।
ਟਾਇਰ ਚਾਰੇ ਨਵੇਂ ਪਏ ਆ। ਆਹ ਦੇਖੋ, ਨਾਲ ਦੀਆਂ ਸੀਲਾਂ ਸੂਲਾਂ ਪਈਆਂ ਟਰੈਕਟਰ ਦੀਆਂ, ਪੂਰਾ ਇੱਕ ਨੰਬਰ ਟਰੈਕਟਰ ਆ।
ਠੀਕ।
2010 ਮਾਡਲ ਹੈ ਜੀ।
ਹਾਂਜੀ।
ਮਗਰਲੇ ਟਾਇਰ ਹੈਗੇ ਜੀ 70 ਤੋਂ 75 ਪੈਸੇ, ਅਗਲੇ 80 ਤੋਂ 85 ਪੈਸੇ। ਪੰਜਾਬ ਨੰਬਰ ਆ ਇਹ।
ਹਾਂਜੀ।
PB 31 Mansa ਦਾ, ਚਾਰੇ ਟਾਇਰ ਨਵੇਂ ਆ।
ਠੀਕ ਹੈ ਜੀ।
ਡਬਲ ਕਲੱਚ ਟਰੈਕਟਰ ਹੈ ਜੀ। ਸਾਰਾ ਟਰੈਕਟਰ ਜੈਨੂਅਨ ਆ, ਐਲਨਾਬਾਦ ਦਾ ਨੰਬਰ ਹੈ ਜੀ।
ਦੇ ਬਾਰੇ। ਠੀਕ ਹੈ ਜੀ।
ਸਾਰਾ ਟਰੈਕਟਰ ਜੈਨੂਅਨ ਆ, 16 ਦੇ ਟਾਇਰਾਂ 'ਚ ਆ ਜੀ। ਨਾਲ ਦੇ ਟਾਇਰ ਪਏ ਆ ਜੀ। 1800 ਘੰਟਾ ਜੈਨੂਅਨ ਟਰੈਕਟਰ ਚੱਲਿਆ ਇਹ, 600 ਘੰਟਾ ਟਰੈਕਟਰ ਚੱਲਿਆ ਜੀ।
600 ਘੰਟਾ ਕੁੱਲ।
ਹਾਂਜੀ, ਫੁੱਲ ਟੌਪ ਮਾਡਲ ਟਰੈਕਟਰ ਹੈ, double distributor, power steering, double clutch. Tyre ਚਾਰੇ ਨਵੇਂ ਆ ਜੀ।
ਹਾਂਜੀ।
ਸਾਰਾ ਟਰੈਕਟਰ ਜੈਨੂਅਨ ਹੈ, ਮਗਿਆੜਾਂ ਤੇ ਮਾੜਾ ਮੋਟਾ ਰੰਗ ਹੋਇਆ।
ਠੀਕ ਹੈ ਜੀ।
ਹਾਂ, ਆਪਾਂ ਅਗਲੇ ਨੂੰ ਗੱਪ ਮਾਰ ਕੇ ਟਰੈਕਟਰ ਨਹੀਂ ਦੇਣਾ ਜੀ, ਇਹ ਤਸੱਲੀ।
ਠੀਕ। ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ talwandisabhotractormanditractor ਤੇ ਪਹੁੰਚੇ ਹਾਂ, ਜਿੱਥੇ ਬਾਈ ਜੱਸੂ ਜੁੜਿਆ ਆਪਣੇ ਨਾਲ। ਸਤਿ ਸ੍ਰੀ ਅਕਾਲ ਬਾਈ ਜੱਸੂ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੈ ਜੱਸੂ?
ਹਾਂਜੀ ਹਾਂਜੀ, ਵਧੀਆ।
ਲੋਕੇਸ਼ਨ ਕੀ ਹੈ ਜੱਸੂ?
ਆਪਣਾ ਪਿੰਡ ਨਾਗੋਕੇ ਸਰਸੇ ਕੋਲੇ ਜੀ।
ਠੀਕ ਹੈ ਜੀ।
ਹਾਂਜੀ, ਕਿਸਾਨ ਟਰੈਕਟਰ ਸੇਲ ਪਰਚੇਜ ਦਾ ਆਪਣੀ ਦੁਕਾਨ ਦਾ ਨਾਂ ਹੈ।
ਠੀਕ ਹੈ ਜੀ। ਪੰਜਾਬ ਨੰਬਰ ਹੁੰਦੇ ਆ ਕਿ ਨਾ ਹਰਿਆਣਾ ਨੰਬਰ ਟਰੈਕਟਰ?
ਪੰਜਾਬ ਹਰਿਆਣਾ ਜ਼ਿਆਦੇ ਹੁੰਦੇ, ਪੰਜਾਬ ਵੀ ਹੁੰਦੇ ਕੋਈ ਇੱਕ ਅੱਧਾ ਵਿੱਚ।
ਇੱਕ ਅੱਧਾ।
ਹਾਂ, NOC ਦਾ ਖਰਚਾ ਸਾਡਾ ਲੱਗੂਗਾ, ਬੀਮੇ ਦਾ ਮਾਲਕ ਦਾ ਜੀ।
NOC ਵਗੈਰਾ ਜਾਂ ਕਾਪੀ ਕਾਗਜੀ? ਠੀਕ ਹੈ।
NOC ਕਢਾ ਦਿੰਨੇ ਆ ਜੀ।
ਠੀਕ ਹੈ।
ਪੰਜਾਬ ਦੀ ਕਢਾ ਲਓ, ਕਿਤੋਂ ਦੀ ਮਰਜ਼ੀ ਕਢਾ ਲਓ।
ਠੀਕ ਹੈ ਜੀ। ਹੁਣ ਆਪਾਂ ਸਵਰਾਜ FE ਤੋਂ ਸਟਾਰਟ ਕਰਦੇ ਹਾਂ ਬਾਈ ਜੱਸੂ, ਦੱਸੀ ਇਹਦੇ ਬਾਰੇ।
17 ਮਾਡਲ ਟਰੈਕਟਰ ਹੈ ਜੀ।
ਠੀਕ ਹੈ ਜੀ।
ਟਾਇਰ ਚਾਰੇ ਨਵੇਂ ਪਏ ਆ। ਆਹ ਦੇਖੋ, ਨਾਲ ਦੀਆਂ ਸੀਲਾਂ ਸੂਲਾਂ ਪਈਆਂ ਟਰੈਕਟਰ ਦੀਆਂ, ਪੂਰਾ ਇੱਕ ਨੰਬਰ ਟਰੈਕਟਰ ਆ।
ਠੀਕ। ਠੀਕ ਹੈ ਜੀ।
ਆਹ ਦੇਖੋ, ਇਹ ਸੀਲਾਂ ਸੂਲਾਂ ਨਹੀਂ ਖੁੱਲੀਆਂ, ਟਰੈਕਟਰ ਪੂਰਾ ਜਮਾ ਜਿੰਨਾ ਚੱਲਿਆ ਸਾਰਾ ਜੈਨੂਅਨ ਚੱਲਿਆ ਜੀ।
ਸਾਰਾ ਰੇਨ ਵਾਲਾ।
ਸਾਰਾ ਰੀਜਨਲ ਟਰੈਕਟਰ ਆ ਇਹ।
ਠੀਕ ਹੈ।
17 ਮਾਡਲ ਹੈ ਜੀ।
ਹਾਂਜੀ, ਇੰਜਨ ਗੇਅਰ ਤਾਂ ਜਮਾ ਓਕੇ ਆ।
ਹਾਂ, ਬਾਹ ਕੇ ਤਸੱਲੀ ਕਰਕੇ ਫੁੱਲ ਲੈ ਕੇ ਜਾਣ ਬੰਦੇ ਬਾਈ ਜੀ।
ਠੀਕ ਹੈ ਜੀ। ਮਾਡਲ ਤੇ ਰੇਟ ਬਾਈ?
ਮਾਡਲ ਇਹਦਾ 2017 ਜੀ। ਰੇਟ ਇਹਦਾ ਹੈਗਾ ਜੀ 4 ਲੱਖ 5 ਲੱਖ ਤੇ 10,000 ਰੁਪਿਆ।
ਦੇਣਾ ਕਿੰਨੇ ਦਾ?
ਇਹ ਦੇ ਦਾਂਗੇ ਜੀ ਆਪਾਂ 4 ਲੱਖ ਤੇ 85,000 ਦਾ।
485 ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਚੈੱਕ ਕਰ ਸਕਦੇ ਹੋ, ਟਾਇਰਾਂ ਟੂਰਾਂ ਦੀ ਕੰਡੀਸ਼ਨ ਓਕੇ ਆ। ਸੈਂਪਲ ਕੱਪੜੇ ਵਾਲੀ ਛਤਰੀ ਆ ਗਈ। ਲਓ ਵੀ ਮਿੱਤਰੋ, ਮੂਹਰੇ ਆ ਗਿਆ 52 4 ਕਾਲੇ ਢਿੱਡ ਵਾਲਾ, ਦੱਸੀ ਬਾਈ।
2010 ਮਾਡਲ ਹੈ ਜੀ।
ਹਾਂਜੀ।
ਮਗਰਲੇ ਟਾਇਰ ਹੈਗੇ ਜੀ 70 ਤੋਂ 75 ਪੈਸੇ, ਅਗਲੇ 80 ਤੋਂ 85 ਪੈਸੇ।
ਠੀਕ ਹੈ ਜੀ।
ਸਾਰਾ ਟਰੈਕਟਰ ਜੈਨੂਅਨ ਹੈ।
ਠੀਕ ਹੈ ਜੀ।
ਹਾਂਜੀ, 3,60,000 ਰੁਪਏ ਦੀ ਡਿਮਾਂਡ ਹੈ ਜੀ।
ਹਾਂਜੀ।
3,40,000 ਦਾ ਟਰੈਕਟਰ ਦੇ ਦਾਂਗੇ।
3,40,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ। 2010 ਮਾਡਲ ਹੈ। ਟਰੈਕਟਰ ਚੈੱਕ ਕਰ ਸਕਦੇ ਹੋ। ਇੰਜਨ ਗੇਅਰ ਦਾ ਬਾਈ ਓਕੇ ਹੈ ਜਮਾ?
ਹਾਂ ਹਾਂ, ਫੁੱਲ ਗਾਰੰਟੀ ਜੀ।
ਫੁੱਲ ਗਾਰੰਟੀ ਹੈ ਬਾਈ। ਟਰੈਕਟਰ ਚੈੱਕ ਕਰ ਸਕਦੇ ਹੋ, ਸੈਂਪਲ ਕੱਪੜੇ ਵਾਲੀ ਛਤਰੀ। ਮੂਹਰੇ ਆ ਗਿਆ 45 ਦਾ ਫਾਰਮ ਜੀ। ਬਾਈ ਦੱਸੀ।
ਪੰਜਾਬ ਨੰਬਰ ਹੈ ਇਹ।
ਹਾਂਜੀ।
PB 31 Mansa ਦਾ, ਚਾਰੇ ਟਾਇਰ ਨਵੇਂ ਆ।
ਠੀਕ ਹੈ ਜੀ।
ਡਬਲ ਕਲੱਚ ਟਰੈਕਟਰ ਹੈ ਜੀ।
ਠੀਕ ਹੈ ਜੀ।
ਹਾਂ, ਮਾੜਾ ਜਿਹਾ ਇਹ ਗੋਲੇ ਤੇ ਰੰਗ ਵੱਜੇ ਟਰੈਕਟਰ ਤੇ, ਹੋਰ ਸਾਰਾ ਜੈਨੂਅਨ ਹੈ ਜੀ।
ਸਾਰਾ ਜੈਨੂਅਨ ਹੈ।
ਹਾਂ,
ਠੀਕ ਹੈ। ਸੱਤਾਂ ਤੇ ਟੇਪ ਵਗੈਰਾ ਚੜੀ ਹੋਈ ਹੈ ਬਾਈ। ਸੈਂਪਲ ਕੱਪੜੇ ਵਾਲੀ ਛਤਰੀ ਆ ਗਈ। ਇੰਜਨ ਗੇਅਰ ਦਾ ਕਿੱਦਾਂ?
ਫੁੱਲ ਗਾਰੰਟੀ ਹੈ ਜੀ ਇੰਜਨ ਗੇਅਰ।
ਇੰਜਨ ਗੇਅਰ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਹੈ। ਤੇ ਮਾਡਲ ਤੇ ਰੇਟ?
ਮਾਡਲ 2009 ਹੈ ਜੀ ਮਾਡਲ, ਤੇ ਰੇਟ 285 ਜੀ।
2,85,000 ਡਿਮਾਂਡ ਹੈ। ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਹੋ ਜਾਊਗਾ ਜੀ।
ਸੈਂਪਲ ਕਟਾਈ ਹੈ ਬਾਈ। ਤੇ ਮੂਹਰੇ ਆ ਗਿਆ 855 ਰਿਵਰਸ PTO ਬਾਈ, ਦੱਸੀ ਬਾਈ ਇਹਦੇ ਬਾਰੇ।
ਸਾਰਾ ਟਰੈਕਟਰ ਜੈਨੂਅਨ ਹੈ, ਐਲਨਾਬਾਦ ਦਾ ਨੰਬਰ ਹੈ ਜੀ।
ਠੀਕ ਹੈ ਜੀ।
ਸਾਰਾ ਟਰੈਕਟਰ ਜੈਨੂਅਨ ਹੈ, 16 ਦੇ ਟਾਇਰਾਂ 'ਚ ਹੈ ਜੀ।
16 ਦੇ ਟਾਇਰਾਂ 'ਚ।
ਹਾਂ, 2015 ਮਾਡਲ।
ਠੀਕ ਹੈ ਜੀ।
ਸਾਰਾ ਟਰੈਕਟਰ ਜੈਨੂਅਨ ਹੈ ਜੀ, ਜਿੰਨਾ ਹੈਗਾ ਟਰੈਕਟਰ ਸਾਰਾ ਜੈਨੂਅਨ।
ਠੀਕ ਹੈ ਜੀ। ਡਬਲ ਡਿਸਟ੍ਰੀਬਿਊਟਰ 'ਚ ਤੇ ਤੇ ਇੰਜਨ ਗੇਅਰ ਦਾ ਵੀ ਇੰਜਨ ਗੇਅਰ ਦੀ ਵੀ ਬਾਈ ਕਹਿੰਦਾ ਫੁੱਲ ਗਾਰੰਟੀ ਆ।
ਫੁੱਲ ਗਾਰੰਟੀ ਹੈ ਜੀ ਇੰਜਨ ਗੇਅਰ ਦੀ।
ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ। ਮਾਡਲ ਤੇ ਰੇਟ ਜੱਸੂ?
ਮਾਡਲ 2015 ਜੀ।
ਹਾਂਜੀ।
ਰੇਟ ਇਹਦਾ ਹੈਗਾ ਜੀ 4,85,000।
ਹਾਂਜੀ।
ਟਰੈਕਟਰ ਦੇ ਦਾਂਗੇ 4,65,000 ਦਾ।
4,65,000 ਦਾ ਮਿੱਤਰੋ ਇਹ ਟਰੈਕਟਰ ਬਣੂ। ਟਰੈਕਟਰ ਚੰਗਾ, ਲੋਨ ਵੀ ਹੋ ਜੂ, ਲੋਨ ਵੀ ਹੋ ਜੂ ਟਰੈਕਟਰ ਤੇ।
ਲੋਨ ਵੀ ਕਰਵਾ ਦਿੰਨੇ ਆਪਾਂ ਟਰੈਕਟਰਾਂ ਤੇ। ਹਾਂ, ਲੋਨ ਵੀ ਕਰਵਾ। ਹਾਂ, ਮੂਹਰੇ ਆ ਗਿਆ 2018 ਮਾਡਲ,
ਤੇ ਮੂਹਰੇ ਆ ਗਿਆ 855 2018 ਮਾਡਲ ਹੈ।
ਮਾਰ ਕੇ 18 ਦੇ, ਕਾਪੀ 19 ਦੀ ਹੈ। ਸਾਰਾ ਟਰੈਕਟਰ ਜੈਨੂਨ ਹੈ ਇਹ ਵੀ, 16 ਦੇ ਟਾਇਰਾਂ 'ਚ,
ਠੀਕ ਹੈ ਜੀ, ਠੀਕ ਹੈ ਜੀ। ਇੰਜਨ ਗੇਅਰ ਦਾ?
ਫੁੱਲ ਗਾਰੰਟੀ ਇੰਜਨ ਗੇਅਰ ਦੀ,
ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਬਾਈ। ਟਰੈਕਟਰ ਚੈੱਕ ਕਰ ਸਕਦੇ ਹੋ, ਡਬਲ ਡਿਸਟ੍ਰੀਬਿਊਟਰ 'ਚ ਹੈ, ਮਗਰਾਟਾਂ ਤੇ ਟਿਪ ਵਗੈਰਾ ਚੜੀ ਹੋਈ ਹੈ। ਤੇ ਇੰਜਨ ਗੇਅਰ ਦਾ ਬਾਈ ਕਿੰਨਾ ਕੁ ਚੰਗਾ?
ਫੁੱਲ ਗਾਰੰਟੀ ਜੀ, ਬਾਹ ਕੇ ਤਸੱਲੀ ਕਰਕੇ ਲੈ ਕੇ ਜਾਵੇ।
ਇੰਜਨ ਗੇਅਰ ਦਾ ਬਾਈ ਕਹਿੰਦਾ ਫੁੱਲ ਗਾਰੰਟੀ ਹੈ, ਵਾਹ ਕੇ ਤਸੱਲੀ ਕਰਕੇ ਜਾਓ। ਮਾਡਲ ਤੇ ਰੇਟ?
ਮਾਡਲ ਹੈ ਜੀ 2018, ਕਾਪੀ 19 ਦੀ ਹੈ। ਰੇਟ ਹੈ 585, 565 ਦਾ ਇਹ ਦੇ ਦਾਂਗੇ।
5,65,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਅੱਗੇ ਆ ਗਿਆ ਜੀ 744 XT,
ਤੇ ਅੱਗੇ ਆ ਗਿਆ 744 XT reverse PTO, ਦੱਸੀ ਬਾਈ ਇਹਦੇ ਬਾਰੇ।
ਨਾਲ ਦੇ ਟਾਇਰ ਪਏ ਆ ਜੀ, 1800 ਘੰਟਾ ਜੈਨੂਅਨ ਟਰੈਕਟਰ ਚੱਲਿਆ ਇਹ।
ਠੀਕ ਹੈ,
ਹਾਂ, ਨਾਲ ਦੇ ਟਾਇਰ ਪਏ, ਸਾਰਾ ਟਰੈਕਟਰ ਓਕੇ, ਇੱਕ ਨੰਬਰ ਟਰੈਕਟਰ ਹੈ ਜੀ।
ਠੀਕ ਹੈ ਜੀ। ਇੰਜਨ ਗੇਅਰ ਦਾ ਓਕੇ ਆ?
ਹਾਂ, ਫੁੱਲ ਗਾਰੰਟੀ ਨਾਲ 1800 ਘੰਟਾ ਚੱਲਿਆ ਜੀ ਸਾਰਾ।
1800 ਘੰਟਾ ਚੱਲਿਆ ਬਾਈ ਸਾਰਾ, ਸਰਸੇ ਦਾ ਨੰਬਰ ਹੈ।
ਸਰਸਾ ਨੰਬਰ ਹੈ, NOC ਕਢਾ ਦਾਂਗੇ, ਲੋਨ ਵੀ ਕਰਵਾ ਦਾਂਗੇ।
NOC ਕਢਾ ਕੇ ਦੇਣਗੇ, ਲੋਨ ਵੀ ਹੋ ਜਾਊਗਾ। ਡਬਲ ਡਿਸਟ੍ਰੀਬਿਊਟਰ ਚ ਆ ਗਿਆ, ਫੁੱਲ ਟੌਪ ਮਾਡਲ ਹੈ।
ਫੁੱਲ ਟੌਪ ਮਾਡਲ ਹੈ।
ਤੇ ਮਾਡਲ ਤੇ ਰੇਟ?
ਮਾਡਲ 2021 ਹੈ ਜੀ, ਕਾਪੀ 22 ਦੀ ਹੈ।
ਰੇਟ
ਰੇਟ 6,10,000 ਹੈ ਜੀ, 5,85,000 ਦਾ ਇਹਦਾ ਸੌਦਾ ਜੀ।
ਦੇਣਾ ਕਿੰਨੇ ਦਾ? 5,85,000 ਦਾ ਮਿੱਤਰੋ ਇਹ ਬਣੂਗਾ। ਤੇ ਮੂਹਰੇ ਆ ਗਿਆ 855, ਬਿਲਕੁਲ ਹਾਰ ਪਾਇਆ ਪਿਆ, 15 ਸਪੀਡਾਂ ਵਾਲਾ, 25 ਮਾਡਲ ਜੀ।
ਨਾ, 25 ਮਾਡਲ ਹੈ, 600 ਘੰਟਾ ਟਰੈਕਟਰ ਚੱਲਿਆ ਜੀ।
ਠੀਕ ਹੈ, 600 ਘੰਟਾ ਕੁੱਲ।
ਹਾਂਜੀ,
ਠੀਕ ਹੈ, ਅਲੱਗ ਤੋਂ ਕਲੱਚ ਵਾਲਾ ਆ ਗਿਆ। ਟਾਇਰਾਂ ਦੀ ਕੰਡੀਸ਼ਨ?
ਫੁੱਲ ਟੌਪ, ਜਮੇ ਨਵੇਂ ਹੀ ਪਿਆ ਜੀ ਟਰੈਕਟਰ।
ਨਵੇਂ ਟਾਇਰ ਪਏ ਨੇ ਬਾਈ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਸਾਈਡ ਗੇਅਰ ਚ ਆ ਗਿਆ, ਡਬਲ ਡਿਸਟ੍ਰੀਬਿਊਟਰ ਚ, ਖੁੱਲਦੇ ਹਿੱਸੇ ਵਾਲਾ, ਦੇਗੀ ਚੁੱਲ੍ਹੇ ਚ।
ਹਾਂ, ਟੌਪ ਮਾਡਲ ਆ ਗਿਆ, ਫੁੱਲ ਟੌਪ ਮਾਡਲ ਆ ਗਿਆ।
ਮਾਡਲ ਤੇ ਰੇਟ?
ਮਾਡਲ ਹੈ ਜੀ 25, ਰੇਟ ਹੈ ਜੀ ਇਹਦਾ 775, ਇਹ ਦੇ ਦਾਂਗੇ ਜੀ ਆਪਾਂ 7,60,000 ਦਾ, 55 ਦੀ ਦੇ ਦਾਂਗੇ ਯਾਰ।
ਹਾਂਜੀ, ਦੇਣਾ ਕਿੰਨੇ ਦਾ? 760 ਦਾ ਬਣੂ ਮਿੱਤਰੋ ਇਹ, 55 ਦੀ ਬਣ ਜੂ ਯਾਰ। ਟਰੈਕਟਰ ਚੈੱਕ ਕਰ ਸਕਦੇ ਹੋ। ਮੂਹਰੇ ਆ ਗਿਆ ਸੋਨਾਲੀਕਾ, ਇਹਦੇ ਬਾਰੇ ਦੱਸੀ ਬਾਈ।
2012 ਮਾਡਲ, ਟਾਇਰ ਚਾਰੇ ਮਗਰਲੇ ਹੈਗੇ ਆ 90 ਤੋਂ 95, ਅਗਲੇ 70 75 ਪੈਸੇ ਆ।
ਹਾਂਜੀ, ਠੀਕ ਹੈ ਜੀ,
ਫੁੱਲ ਟੌਪ ਮਾਡਲ ਟਰੈਕਟਰ ਹੈ, double distributor, power steering, double clutch ਹੈ, ਫੁੱਲ ਟਰੈਕਟਰ ਜੈਨੂਅਨ ਹੈ, ਫੁੱਲ ਗਾਰੰਟੀ ਇੰਜਨ ਗੇਅਰ ਦੀ।
ਠੀਕ ਹੈ ਜੀ, ਠੀਕ ਹੈ। ਇੰਜਨ ਗੇਅਰ ਦਾ ਜੀ? ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਬਾਈ। ਡਿਸਟ੍ਰੀਬਿਊਟਰ ਵੀ ਲੱਗਿਆ ਹੋਇਆ ਟਰੈਕਟਰ ਦੇ, ਚੈੱਕ ਕਰ ਸਕਦੇ ਹੋ। ਤੇ ਮਾਡਲ ਤੇ ਬਾਈ ਰੇਟ?
ਮਾਡਲ ਹੈ ਜੀ 2012, ਰੇਟ 3,55,000, 3.25 ਦਾ ਇਹਦਾ ਸੌਦਾ ਜੀ।
3.25 ਲੱਖ ਦਾ ਇਹ ਟਰੈਕਟਰ ਮਿੱਤਰੋ ਬਣੂਗਾ। ਮੂਹਰੇ ਆ ਗਿਆ 6055 ਝੋਟੇ ਗੇਅਰ ਵਾਲਾ, T20 ਹੈ ਨਾ, ਝੋਟੇ ਗੇਅਰ।
ਮੂਹਰੇ ਆ ਗਏ ਝੋਟੇ ਗੇਅਰ ਵਾਲਾ ਜੀ। ਹਾਂਜੀ, T20। ਹਾਂਜੀ,
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਦੱਸੀ ਬਾਈ ਇਹਦੇ ਬਾਰੇ।
ਟਾਇਰ ਚਾਰੇ ਨਵੇਂ ਆ ਜੀ, ਸਾਰਾ ਟਰੈਕਟਰ ਜੈਨੂਅਨ ਹੈ, ਮਗਿਆੜਾਂ ਤੇ ਮਾੜਾ ਮੋਟਾ ਰੰਗ ਹੋਇਆ।
ਹਾਂਜੀ, ਠੀਕ ਹੈ ਜੀ।
ਹਾਂ, ਆਪਾਂ ਅਗਲੇ ਨੂੰ ਗੱਪ ਮਾਰ ਕੇ ਟਰੈਕਟਰ ਨਹੀਂ ਦੇਣਾ ਜੀ, ਇਹ ਤਸੱਲੀ।
ਠੀਕ, ਤਸੱਲੀ ਤੇ।
ਹਾਂ, ਹਰਿਆਣਾ ਨੰਬਰ ਹੈ, NOC ਕਢਾ ਦਾਂਗੇ, ਲੋਨ ਵੀ ਕਰਵਾ ਦਾਂਗੇ।
ਠੀਕ ਹੈ। ਹਰਿਆਣਾ ਲੋਨ ਵੀ ਹੋ ਜੂ, NOC ਵੀ ਨਿਕਲੇ ਹੋਏ, ਸਾਰਾ ਰੇਨ ਵਾਲਾ ਬਾਈ ਕਹਿੰਦਾ।
ਹੋਰ ਸਾਰਾ ਟਰੈਕਟਰ ਜੈਨੂਅਨ ਆ, ਥੱਲੋਂ ਥੱਲੋਂ ਸਾਰਾ
ਮਾਡਲ ਤੇ ਰੇਟ?
ਮਾਡਲ 2017 ਜੀ।
ਰੇਟ
ਰੇਟ ਇਹਦਾ 495 ਹੈ ਜੀ, 4,75,000 ਦਾ ਸੌਦਾ ਜੀ।
4,75,000 ਦਾ ਟਰੈਕਟਰ ਬਣੂ। ਮੂਹਰੇ ਆ ਗਿਆ 3730।
ਮੂਹਰੇ ਆ ਗਿਆ ਜੀ 36, ਪੰਜਾਬ ਤਲਵੰਡੀ ਨੰਬਰ ਹੈ ਜੀ।
ਠੀਕ ਹੈ ਜੀ,
ਚਾਰ ਅਗਲੇ ਪਿਛਲੇ ਟਾਇਰ ਹੈਗੇ ਜੀ 80 ਤੋਂ 85 ਪੈਸੇ, ਚਾਰੇ 80 ਤੋਂ 85 ਪੈਸੇ ਹੈ ਜੀ।
ਠੀਕ ਹੈ ਜੀ।
ਸੁਪਰ ਵਾਲਾ ਜੀ 36।
ਸੁਪਰ ਆ ਗਿਆ।
ਹਾਂਜੀ, ਹਾਂ, ਫੁੱਲ ਗਾਰੰਟੀ ਹੈ ਜੀ।
ਤੇ ਇੰਜਨ ਗੇਅਰ ਦਾ ਕਿੱਦਾਂ ਰਹੂ? ਇੰਜਨ ਗੇਅਰ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ।
12 ਮਾਡਲ ਹੈ,
12 ਮਾਡਲ ਹੈ ਟਰੈਕਟਰ ਮਿੱਤਰੋ, ਚੈੱਕ ਕਰ ਸਕਦੇ ਹੋ। ਤੇ ਮਾਡਲ ਤੇ ਰੇਟ?
ਮਾਡਲ 2012 ਜੀ, ਰੇਟ ਇਹਦਾ 4,10,000 ਹੈ ਜੀ।
4,10,000 ਡਿਮਾਂਡ ਹੈ, ਬਾਕੀ ਮੌਕੇ ਤੇ ਹੋ ਜੂ।
3,80,000 ਦਾ ਟਰੈਕਟਰ।
3,80,000 ਦਾ ਹੋ ਜੂਗਾ। ਇਸ ਤੋਂ ਇਲਾਵਾ ਜੱਸੂ ਹੋਰ ਵੀ ਹੁੰਦੇ ਆ?
ਹਾਂ, ਘਰੇ ਖੜੇ ਹੁੰਦੇ ਆਪਣੇ ਕੋਲ ਟਰੈਕਟਰ।
ਠੀਕ ਹੈ ਜੀ,
ਹਾਂ, ਆਪਣੇ ਕੋਲ ਪਿੰਡ ਸਰਸੇ ਕੋਲ ਨਾਗੋ ਕੀ ਪਿੰਡ ਹੈ ਆਪਣਾ।
ਠੀਕ ਹੈ ਜੀ,
ਕਿਸਾਨ ਟਰੈਕਟਰ ਸੇਲ ਪਰਚੇਜ ਦਾ ਆਪਣਾ ਉਹ ਲੱਗਿਆ, ਬੋਰਡ ਲੱਗਿਆ ਘਰੇ।
ਠੀਕ ਹੈ, ਠੀਕ ਹੈ ਜੀ। ਤੇ ਮੋਬਾਈਲ ਨੰਬਰ ਕਿੰਨਾ ਜੱਸੂ?
ਮੋਬਾਈਲ ਨੰਬਰ ਆਪਣਾ ਹੈਗਾ ਜੀ 9518468002, 9518468002।
ਇਹ ਬਾਈ ਦਾ ਨੰਬਰ ਹੈ ਬਾਈ, ਕਰਕੇ ਬਾਈ ਨਾਲ ਕੰਟੈਕਟ ਤੁਸੀਂ ਜੇ ਹਰਿਆਣਾ ਨੰਬਰ ਟਰੈਕਟਰ ਖਰੀਦਣਾ ਚਾਹੁੰਦੇ ਹੋ ਸਸਤੇ ਰੇਟ ਤੇ ਤਾਂ ਬਾਈ ਤੋਂ ਖਰੀਦ ਸਕਦੇ ਹੋ। ਬਾਕੀ ਜਿੰਨੇ ਵੀ ਟਰੈਕਟਰ ਦਿਖਾਏ ਆ ਮੌਕੇ ਤੇ ਬਾਈ ਕਹਿੰਦਾ ਹੋਰ ਵੀ ਡਿਸਕਾਊਂਟ ਦਿੱਤੇ ਜਾਣਗੇ। ਤੇ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।